ਹਾਂ, ਵਿਸ਼ਵਦੀਪ ਸਿੰਘ।
ਮਹਾਰਾਜ, ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਮੇਰੇ ਭਰਾ? ਜਥੇਦਾਰ ਸਾਹਿਬ ਨੂੰ ਮਿਲ। ਕਿੱਦਾਂ ਮੇਰੇ ਵੀਰ, ਠੀਕ ਠਾਕ ਹੋ? ਹੋਰ ਵਿਸ਼ਵਦੀਪ?
ਹਾਂਜੀ, ਹਾਂਜੀ, ਹਾਂਜੀ।
ਵਧੀਆ, ਖੁਸ਼ ਆ? ਇੱਧਰ ਮਾਂ ਪਿਓ ਨੂੰ ਮਿਲ ਪਹਿਲਾਂ।
ਬੜਾ ਹੀ ਧੰਨਵਾਦ।
ਆਓ ਜੀ ਭਰਾ ਜੀ।
ਬਹੁਤ ਧੰਨਵਾਦ ਤੁਹਾਡਾ ਜੀ, ਧੰਨਵਾਦ।
ਆ ਪਹਿਲਾਂ ਮਾਂ ਪਿਓ ਨੂੰ ਮਿਲ ਆਪਣਾ, ਜੱਫੀ ਪਾ ਕੇ ਪਿਓ ਨੂੰ ਮਿਲ ਪਹਿਲਾਂ।
ਕੀ ਹਾਲ ਕਰਦੇ? ਠੀਕ ਹੋ?
ਬਹੁਤ ਵਧੀਆ ਜੀ, ਤੁਸੀਂ? ਮਾਤਾ ਨੂੰ ਮਿਲ, ਮਾਂ ਨੂੰ ਮਿਲ, ਘੁੱਟ ਕੇ ਜੱਫੀ ਪਾ ਕੇ। ਆਓ ਭਾਈ ਸੇਵਕ ਸਿੰਘ ਜੀ। ਹਾਂ, ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਆਓ ਭਰਾ।
ਆਜੋ, ਆਜੋ ਮਹਾਰਾਜ ਜੀ, ਆਓ।
ਕਿਸਾਨ ਦਾ
ਦਿੱਕਤਾਂ ਤਾਂ ਚਲੋ।
ਬੰਦੇ ਆਏ ਸੀ ਤੇਰੇ ਕੋਲ ਕਿ ਨਹੀਂ?
ਮੈਂ
ਚੜ੍ਹਦੀ ਕਲਾ ਚ ਨਾ?
ਬਹੁਤ ਚੜ੍ਹਦੀ ਕਲਾ ਤੁਹਾਡੀ।
ਜੈਕਾਰਾ ਛੱਡ ਪਹਿਲਾਂ ਤੇ, ਪਹਿਲਾਂ ਤੇ
ਬੋਲੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਡੀਆਂ ਨਿਹੰਗ ਜਥੇਬੰਦੀਆਂ ਦਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ, ਖਾਸ ਤੌਰ ਸਾਡੇ ਬਾਬਾ ਮੇਜਰ ਸਿੰਘ ਸੋਢੀ ਜੀ, ਜਿਨ੍ਹਾਂ ਨੇ ਵੀਡੀਓ ਪਾਈ, ਨਿਹੰਗ ਸਿੰਘ ਘੱਲੇ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਚੀਮਾ ਸਾਹਿਬ ਜੀ ਦਾ, ਬਾਪੂ ਜੀ ਦਾ। ਅਕਸਰ ਮੈਂ ਫੋਨ ਤੇ ਗੱਲਾਂ ਕਰਦਾ ਰਹਿੰਦਾ ਇਹਨਾਂ ਨਾਲ। ਤੇ ਮੈਂ ਬਾਈ ਦਵਿੰਦਰ ਸਿੰਘ ਖਾਲਸਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਔਰ ਜਿਹੜੇ ਸਾਡੇ ਖਾਲਸਾ ਜੀ ਵੀਡੀਓ ਬਣਾ ਰਹੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਨੂੰ ਪਤਾ ਲੱਗਿਆ ਸੀ ਸਾਡੇ ਨਰਿੰਦਰਪਾਲ ਵਰੜ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬਾਈ ਜੀ ਸਾਡੇ ਜਿਹੜੇ ਖੜੇ ਆ, ਇਹ ਸ਼ਰਮਾ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਆ ਮੇਰੇ ਮਾਂ-ਬਾਪ, ਇਹਨਾਂ ਦਾ ਤਾਂ ਧੰਨਵਾਦ ਸਦਾ ਹੀ ਕਰਦੇ ਰਹਿਣਾ, ਕਿਉਂਕਿ ਇਹਨਾਂ ਨੇ ਦੁਨੀਆ ਦਿਖਾਈ ਹੈ। ਹੁਣ ਮੈਂ ਸਾਰੇ ਜਥੇਬੰਦੀਆਂ ਨੂੰ, ਸਾਰੇ ਜਥੇਬੰਦੀਆਂ ਭੈਣ ਭਾਈਆਂ ਦਾ, ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਹੱਕ ਦੇ ਵਿੱਚ ਵੀਡੀਓ ਪਾ ਕੇ ਬੋਲੇ ਆ, ਮੇਰਾ ਸਤਿਕਾਰ ਕਰਦੇ, ਜਿਹੜਾ ਕਹਿ ਲਓ ਵੀ ਮੇਰੇ ਹੱਕ ਦੇ ਵਿੱਚ ਬੋਲੇ ਆ। ਤੇ ਮੈਂ ਬਾਈ ਸੇਵਕ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਚਲੋ ਹੁਣ ਇਹ ਵੀਡੀਓ ਬਣਾਉਣ ਜਾਂਦੇ ਰਹੇ, ਨਹੀਂ ਜੱਫੀ ਤਾਂ ਤੁਸੀਂ ਵੀ ਪਾ ਕੇ ਜਾਓ ਮਹਾਰਾਜ। ਆਓ ਇੱਧਰ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਹੁਣ ਮੈਂ ਬੇਨਤੀ ਕਰਦਾ ਜੀ, ਜਿਹੜੇ ਕੱਲ ਧਰਨਾ ਲੱਗਣਾ ਸੀ,
ਆਵਾਜ਼ ਵਧੀਆ ਆ ਜੂਗੀ ਨਾ, ਲੱਗ ਗਿਆ।
ਜਿਹੜਾ ਕੱਲ ਧਰਨਾ ਲੱਗਣਾ ਸੀ, ਉਹ ਧਰਨਾ ਲਾਉਣਾ ਹੀ ਹੈ?
ਨਹੀਂ, ਨਹੀਂ, ਨਹੀਂ,
ਉਹ ਜਿਹੜਾ ਧਰਨਾ ਲਾਉਣਾ ਸੀ ਕੱਲ 19 ਤਰੀਕ ਦਿਨ ਬੁੱਧਵਾਰ ਨੂੰ, ਬਹੁਤ ਦੂਰੋਂ ਦੂਰੋਂ ਸੱਜਣਾਂ ਨੇ ਆਉਣਾ ਸੀ ਵੀ ਤਾਂ ਕਿ ਵਿਸ਼ਵਦੀਪ ਤੇ ਪਾਇਆ ਝੂਠਾ ਪਰਚਾ ਉਹ ਜਿਹੜਾ ਕਹਿ ਲਓ ਖਾਰਜ ਹੋ ਸਕੇ। ਤੇ ਸਾਡੀਆਂ ਨਿਹੰਗ ਜਥੇਬੰਦੀਆਂ ਔਰ ਇਹਨਾਂ ਭਾਈ ਸਾਹਿਬ ਸਾਰਿਆਂ ਨੇ, ਨਿਹੰਗ ਜਥੇਬੰਦੀਆਂ ਨੇ ਆ ਕੇ ਉਹ ਪਰਚਾ ਜਿਹੜਾ ਖਾਰਜ ਕਰਤਾ। ਪਹਿਲਾਂ ਤਾਂ, ਹਾਂਜੀ, ਕੈਂਸਲ ਹੋ ਗਿਆ ਪਰਚਾ।
ਕੈਂਸਲ ਹੋ ਗਿਆ ਪਰਚਾ।
ਔਰ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਇਹਨਾਂ ਦਾ। ਪਰਮਾਤਮਾ ਇਹਨਾਂ ਨੂੰ ਹਰਦਮ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਾਂ ਹੀ ਇਹ ਜਾ ਕੇ ਜਿਹੜੇ ਮੇਰੇ ਵਰਗੇ ਲੋਕ ਪੰਜਾਬ ਦੀ ਬੋਲੀ ਬੋਲਦੇ ਆ ਔਰ ਜਿਹੜੇ ਪੰਜਾਬ ਦੀ ਬੋਲੀ ਬੋਲਦੇ ਆ, ਉਹਨਾਂ ਦਾ ਸਾਥ ਦੇ ਸਕਣ।
ਆਊਗੀ ਭਾਜੀ, ਆਊਗੀ।
ਮੈਂ ਫਿਰ ਤੋਂ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਆਪਦੇ ਆ ਛੋਟੇ ਬੱਚੇ ਨੂੰ ਜਿਹੜਾ ਕਹਿ ਲਓ ਤੁਹਾਡਾ ਆ ਮੈਨੂੰ ਬਾਹਰ ਕਢਾਉਣ ਦੇ ਵਿੱਚ ਤੁਹਾਡਾ ਬਹੁਤ ਵੱਡਾ ਹੱਥ ਆ, ਆਹ ਜਥੇਬੰਦੀਆਂ ਦਾ ਬਹੁਤ ਹੱਥ ਆ, ਬਾਬਾ ਸਾਡੇ ਚੀਮਾ ਸਾਹਿਬ ਜੀ, ਇਹਨਾਂ ਦਾ ਬਹੁਤ ਤਗੜਾ ਹੱਥ ਆ, ਭਾਈ ਦਵਿੰਦਰ ਸਿੰਘ ਜੀ, ਬਰੜ ਜੀ, ਇਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੇ ਕੋਈ ਹੋਰ ਮੈਸੇਜ ਆ ਤੇ ਮੈਨੂੰ ਦੱਸ ਦਿਓ।
ਥੋੜਾ ਲੱਗ ਜਾ ਭਾਜੀ, ਲੱਗ ਜਾ।
ਇੱਕ ਨਾ 30 ਸੈਕਿੰਡ ਦੀ ਵੀਡੀਓ ਤੁਸੀਂ ਬਣਾਉਣੀ ਆ ਵੀ ਕੱਲ੍ਹ ਵਾਲਾ ਜਿਹੜਾ ਧਰਨਾ ਵੀ ਉਹ
ਆਵਾਜ਼ ਨੂੰ ਪਤਾ ਨਾ ਭਾਜੀ, ਨਹੀਂ ਜਾਂਦੀ ਆਵਾਜ਼।
ਇਹ ਅਲੱਗ ਪਾਰਟ ਕਰਾਂ, ਕੱਟ ਦਿਆਂ?
ਕੱਟ ਕੇ।